ਅੱਜ ਦੀ ਨੈਸ਼ਨਲ ਲੋਕ ਅਦਾਲਤ under the able guidance of Learned District and Session Judge Shri Varinder Agarwal ji, who is chairman of the Legal Service Authority, ਉਹਨਾਂ ਦੀ ਰਹਿਨੁਮਾਈ 'ਚ ਲੋਕ ਅਦਾਲਤ ਲਗਾਈ ਗਈ ਨੈਸ਼ਨਲ ਅੱਜ ਅੱਠ ਤਿੰਨ ਦੋ ਹਜ਼ਾਰ ਪੱਚੀ ਨੂੰ। ਇਹਦੇ ਵਿੱਚ ਟੋਟਲ ਉੱਨੀ ਹਜ਼ਾਰ ਦੋ ਸੌ ਸੱਠ ਕੇਸ ਟੇਕ ਅਪ ਹੋਏ, ਜਿਹਦੇ ਵਾਸਤੇ ਅਸੀਂ ਟੋਟਲ ਪੰਦਰਾਂ ਬੈਂਚਸ ਬਣਾਏ ਸੀਗੇ। ਗਿਆਰਾਂ ਬੈਂਚਸ ਅਸੀਂ ਹੈੱਡਕੁਆਟਰ ਤੇ ਬਣਾਏ, ਜਿਹਦੇ ਵਿੱਚ ਪਰਮਨੈਂਟ ਲੋਕ ਅਦਾਲਤ ਵੀ ਇੱਕ ਬੈਂਚ ਸੀ, ਤੇ ਪੰਜ ਅਸੀਂ ਬਣਾਏ ਸਬ ਡਿਵੀਜ਼ਨਸ ਤੇ, ਤਿੰਨ ਬੈਂਚ ਅਸੀਂ ਜ਼ੀਰਾ 'ਚ ਬਣਾਏ ਔਰ ਦੋ ਬੈਂਚ ਅਸੀਂ ਗੁਰੂ ਹਰਸਹਾਇ 'ਚ ਬਣਾਏ। ਇਹਦੇ ਵਿੱਚ ਪ੍ਰੀ ਲਿਟੀਗੇਟਿਵ ਕੇਸਿਸ ਵੀ ਟੇਕ ਅਪ ਕੀਤੇ ਗਏ, ਜਿਹੜੇ ਕਿ ਤਕਰੀਬਨ ਸੋਲਾਂ ਹਜ਼ਾਰ ਸੀਗੇ। ਤੇ ਟੋਟਲ ਇਸ ਟਾਈਮ ਜਿਹੜੀ ਡਿਸਪੋਜ਼ਲ ਜੋ ਫਿਗਰ ਪਹੁੰਚੀ ਹੈ ਸਾਡੇ ਕੋਲ, it is about eight thousand cases, ਤੇ ਹਲੇ ਤਕਰੀਬਨ ਦਸ ਬੈਂਚਾਂ ਦੀ ਫਿਗਰ ਆਣੀ ਹਲੇ ਬਾਕੀ ਹੈ, ਕਿਉਂਕਿ ਹਲੇ ਉਹਨਾਂ 'ਚ ਵੀ ਕੁਝ ਪੈਂਡਿੰਗ ਕੰਮ ਚੱਲ ਰਿਹਾ ਹੈਗਾ। ਤੇ ਐਕਸਪੈਕਟਡ ਹੈ ਕਿ ਅੱਜ ਇਸ ਲੋਕ ਅਦਾਲਤ 'ਚ ਅਸੀਂ ਮੋਰ ਦੈਨ ਦਸ ਹਜ਼ਾਰ ਦੀ ਡਿਸਪੋਜ਼ਲ ਹੋ ਜਾਏਗੀ। ਤੇ
ਲੋਕ ਅਦਾਲਤ ਦਾ ਮੈਸੇਜ ਸਰ ਲੋਕਾਂ ਨੂੰ ਕੀ ਦੇਣਾ ਚਾਹੁੰਦੇ ਹੋ ਕਿ ਲੋਕ ਅਦਾਲਤ ਵਿੱਚ ਲੋਕ ਜਿਹੜੇ ਕੇਸ ਲੈ ਕੇ ਆਉਣ ਤਾਂ ਇਸ ਦੇ ਨਾਲ ਕੋਈ ਅਪੀਲ ਦਲੀਲ ਵਗੈਰਾ?
ਔਰ ਸਰ, ਕੀ ਕੀ ਫਾਇਦੇ ਇਹਨਾਂ ਨੂੰ ਲੋਕਾਂ ਨੂੰ?
ਦੇਖੋ, ਲੋਕ ਅਦਾਲਤ ਦਾ ਸਭ ਤੋਂ ਵੱਡਾ ਫਾਇਦਾ ਤਾਂ ਇਹ ਹੈਗਾ ਕਿ ਇੱਕ ਤਾਂ ਡਿਸਪਿਊਟ ਜਿਹੜਾ ਹੈਗਾ ਉਹ amicably and for all times to come settle ਹੋ ਜਾਂਦਾ ਹੈ, ਕਿਉਂਕਿ ਜੋ ਅਸੀਂ ਲੋਕ ਅਦਾਲਤ 'ਚ ਅਵਾਰਡ ਪਾਸ ਕਰਦੇ ਹਾਂ, ਉਹਦੀ ਫਰਦਰ ਅਪੀਲ ਨਹੀਂ ਹੁੰਦੀ, ਐਕਸੈਪਟ ਜੇ ਕੋਈ ਡਿਕਰੀ ਜਾਂ ਅਵਾਰਡ ਕਿਸੇ ਨੇ ਫਰਾਡ ਦੀ ਗਰਾਊਂਡ ਤੇ ਲਿਆ ਹੋਵੇ। ਔਰ ਪਾਰਟੀਆਂ ਫਰਦਰ ਲਿਟੀਗੇਸ਼ਨ ਤੋਂ ਵੀ ਬਚ ਜਾਂਦੀਆਂ, ਕਿਉਂਕਿ ਜਦੋਂ ਰਾਜੀਨਾਮਾ ਹੋ ਜਾਂਦਾ ਹੈ ਤਾਂ ਮੈਟਰ ਫਾਈਨਲੀ ਐਟ ਰੈਸਟ ਹੋ ਜਾਂਦਾ ਹੈ। ਇਸ ਕਰਕੇ ਇਹ ਇਹਦਾ ਸਭ ਤੋਂ ਵੱਡਾ ਫਾਇਦਾ ਹੈਗਾ। ਤੇ ਪਲੱਸ ਜਲਦੀ ਨਿਆਂ ਵੀ ਮਿਲਦਾ ਹੈ, ਕਿਉਂਕਿ ਰੂਟੀਨ ਜਦੋਂ ਪ੍ਰੋਸੀਜਰ ਫਾਲੋ ਹੁੰਦਾ ਤੇ ਉਹਦੇ 'ਚ ਕੁਝ ਟਾਈਮ ਲੱਗਣ ਦੀ ਸੰਭਾਵਨਾ ਜ਼ਿਆਦਾ ਰਹਿੰਦੀ ਹੈ।
ਠੀਕ ਹੈ ਸਰ।